ਆ ਜਾਓ ਆ ਜਾਓ ਜਿਹਾ ਕਮ ਅਰਦਾਸ ਨੋ ਜੀ ਡਾਕਟਰ ਆਰਮਨ ਸਿੰਘ ਇੱਕ ਸੈਕਿੰਡ ਸੈਕਿੰਡ ਹਾਂਜੀ ਥੋੜਾ ਨੀਚੇ ਕਰ ਲਓ ਬਈ ਜੀ ਥੋੜਾ ਨੀਚੇ ਕਰ ਥੋੜਾ ਨੀਚੇ ਕਰ ਲੈ ਕਰ ਲਓ ਕੈਮਰਾ ਮੂੰਹ ਤੇ ਲਗਾ ਦਿਓ ਜਲੇ ਸਰ ਮੂੰਹ ਤੇ ਮਸ਼ੀਨ ਨੂੰ ਜਿਹੜੀ ਕਿ ਮੁਲਾਕਾਤ ਕਰਕੇ ਪੰਜਾਬ ਦੇ ਨਾਲ ਕੀ ਕੁਝ ਖਾਸ ਹੁੰਦਾ ਸੀ ਦੇਖੋ ਸ਼੍ਰੋਮਣੀ ਅਕਾਲੀ ਦਲ ਦਾ ਵਫ਼ਦ ਜਿਦੇ ਵਿੱਚ ਸਾਡੇ ਲੀਗਲ ਸੈਲ ਦੇ ਬਹੁਤ ਸੀਨੀਅਰ ਮੈਂਬਰ ਸਦਾ ਜਸਪ੍ਰੀਤ ਸਿੰਘ ਬਰਾੜ ਸਾਬ ਐਸ.ਓ.ਆਈ ਦੇ ਪ੍ਰਧਾਨ ਸਰਦਾਰ ਰਣਵੀਰ ਸਿੰਘ ਜੀ ਸਾਡੀ ਯੂਨੀਵਰਸਿਟੀ ਤੋਂ ਕਲੀਕਸ ਜਿਸ ਮੁੱਦੇ ਨੂੰ ਲੈ ਕੇ ਅਸੀਂ ਅੱਜ ਚੀਫ ਇਲੈਕਟੋਰਲ ਸਾਹਿਬ ਨਾਲ ਮੁਲਾਕਾਤ ਕੀਤੀ ਹੈ ਉਹ ਹੈ ਕਿ ਮਨੋਰਟੀਜ਼ ਕਮਿਸ਼ਨ ਦੇ ਚੇਅਰਮੈਨ ਸਰਦਾਰ ਇਕਬਾਲ ਸਿੰਘ ਜੀ ਲਾਲਪੁਰਾ ਜਿਹੜੇ ਕਿ ਮਨੋਰਟੀ ਕਮਿਸ਼ਨ ਹੈਡ ਕਰ ਰਹੇ ਨੇ ਉਹ ਇੱਕ ਕਨਸਟੀਟਿਊਸ਼ਨਲ ਬੋਰਡ ਹੈ ਤੇ एक्सपेक्ट ਕੀਤਾ ਜਾਂਦਾ ਹੈ ਕਿ ਜਿਹੜੇ ਬੰਦੇ ਐਸੇ ਅਹੁਦਿਆਂ ਤੇ ਬੈਠੇ ਨੇ ਕਿਉਂਕਿ ਮinority ਕਮਿਸ਼ਨ ਹੋਵੇ ਪੰਜਾਬ ਪਬਲਿਕ ਸਰਵਿਸ ਕਮਿਸ਼ਨ ਹੋਵੇ ਚਾਹੇ ਗਵਰਨਰ ਹੋਣ ਜਿਹੜੇ ਵੀ ਬੰਦੇ ਕਨਸਟੀਟਿਊਸ਼ਨਲ ਬਾਡੀ ਹੈਡ ਕਰਦੇ ਨੇ ਉਹ ਆਪਣੇ ਆਪ ਨੂੰ ਕਿਸੇ ਪੋਲੀਟੀਕਲ ਪਾਰਟੀ ਦੇ ਨਾਲ ਅਲਾਈਨ ਨਹੀਂ ਕਰਦੇ ਕਿਸੇ ਪੋਲੀਟੀਕਲ ਪਾਰਟੀ ਦੀ ਕਿਸੇ ਪੋਲੀਟੀਕਲ ਗਤੀਵਿਧੀ ਚ ਸ਼ਾਮਲ ਨਹੀਂ ਹੁੰਦੇ ਪਰ ਸਰਦਾਰ ਅਕਬਾਲ ਸਿੰਘ ਲਾਲਪੁਰਾ ਜਿਹੜੇ ਕਿ ਜਿਨ੍ਹਾਂ ਤੋਂ एक्सपेक्ट ਕੀਤਾ ਜਾਂਦਾ ਹੈ ਕਿ ਉਹ ਮਨੋਰਟੀਜ਼ ਦੇ ਨੁਮਾਇੰਦੇ ਨੇ ਤੇ ਸਾਰਿਆਂ ਦੇ ਸਾਂਝੇ ਨੇ ਪਰ ਬਹੁਤ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ ਉਹ ਸਿਰਫ ਤੇ ਸਿਰਫ ਇੱਕ ਪੋਲਿਟিক্যাল ਪਾਰਟੀ ਭਾਰਤੀ ਜਨਤਾ ਪਾਰਟੀ ਉਹਦੇ ਲਈ ਕੰਮ ਕਰ ਰਹੇ ਨੇ। ਔਰ ਜਿੰਨੀਆਂ ਵੀ ਭਾਰਤੀ ਜਨਤਾ ਪਾਰਟੀ ਦੇ ਦਫ਼ਤਰ ਦੇ ਵਿੱਚ ਪੋਲਿਟিক্যাল ਜੁਆਇਨਿੰਗਸ ਹੁੰਦੀਆਂ ਨੇ ਦੂਜੀਆਂ ਪਾਰਟੀਆਂ ਤੋਂ ਲੀਡਰ ਉੱਥੇ ਜੁਆਇਨ ਕਰਦੇ ਨੇ ਜਿਹੜੇ ਕਿ ਖਾਸ ਕਰਕੇ ਪੰਜਾਬ ਦੇ ਨਾਲ ਵਸਤਾ ਹੁੰਦੇ ਨੇ ਕਿਉਂਕਿ ਉਹ ਆਪ ਵੀ ਪੰਜਾਬ ਤੋਂ ਆਉਂਦੇ ਨੇ ਤੇ ਉੱਥੇ ਉਹਨਾਂ ਦੀ ਜਿਹੜੀ ਹਾਜ਼ਰੀ ਹੈ ਉਹ ਕਿਤੇ ਨਾ ਕਿਤੇ ਜਿਹੜੀਆਂ ਕਨਸਟੀਟਿਊਸ਼ਨਲ ਪ੍ਰੋਵੀਜ਼ਨਸ ਹਨ ਉਹਨਾਂ ਦੀ ਵੀ ਧਜੀਆਂ ਉਡਾਉਂਦੀ ਹੈ। ਤੇ ਜਿਹੜਾ ਮਾਡਲ ਕੋਡ ਆਫ ਕੰਡਕਟ ਹੈ ਕਿਉਂਕਿ ਆਫਟਰ ਆਲ ਇੱਕ ਚੇਅਰਮੈਨ ਜਿਹੜਾ ਕਿ ਸਰਕਾਰੀ ਟ੍ਰੈਜਰੀ ਚੋਂ ਸੈਲਰੀ ਡਰਾ ਕਰ ਰਿਹਾ ਹੈ ਪਰਕਸ ਡਰਾ ਕਰ ਰਿਹਾ ਹੈ ਉਹ ਕਿਸ ਤਰੀਕੇ ਉਹ ਪੋਲਿਟੀਕਲ ਐਕਟੀਵਿਟੀਜ਼ ਦੇ ਵਿੱਚ ਸ਼ਾਮਲ ਹੋ ਰਹੇ ਨੇ ਆਪਣੇ ਆਪ ਦੇ ਵਿੱਚ ਅਸੀਂ ਪੁੱਛਿਆ ਕਿ ਇਲੈਕਸ਼ਨ ਕਮਿਸ਼ਨ ਇਹਦੇ ਤੇ ਇਹਨਾਂ ਦਾ ਰਿਪਲਾਈ ਕਾਲ ਕਰੇ ਆਹ ਫੋਟੋਆਂ ਨਾਲ ਨੇ ਆਹ ਮਹਾਰਾਣੀ ਪ੍ਰਨੀਤ ਕੌਰ ਦੀ ਜੁਆਇਨਿੰਗ ਹੋ ਰਹੀ ਹੈ ਤੇ ਆ ਪਿੱਛੇ ਲਾਲਪੁਰਾ ਸਾਹਿਬ ਵਿਕਟਰੀ ਸਾਈਨ ਬਣਾ ਕੇ ਖੜੇ ਨੇ ਕੀ ਇਹ ਮinority ਕਮਿਸ਼ਨ ਦਾ ਕੰਮ ਹੈ ਮinority commission ਦਾ ਕੰਮ ਤਾਂ minorities ਦੀ ਰਾਖੀ ਕਰਨਾ ਹੈ ਪੋਲਿਟੀਕਲ ਪਾਰਟੀਆਂ ਦੀ ਰਾਖੀ ਕਰਨਾ ਤਾਂ minority commission ਦਾ ਕੰਮ ਨਹੀਂ ਹੈਗਾ ਸੋ ਇਹਦੇ ਤੇ ਅਸੀਂ ਆਪਣੀ ਅੱਜ ਕੜੀ ਇਪੱਤੀ ਜਤਾਈ ਹੈ ਔਰ ਇਲੈਕਸ਼ਨ ਕਮਿਸ਼ਨ ਨੂੰ ਕਿਹਾ ਕਿ ਇਹਨਾਂ ਤੋਂ ਰਿਪਲਾਈ ਕਾਲ ਕੀਤਾ ਜਾਵੇ ਕਿ ਇਸ ਤਰੀਕੇ ਪੋਲਿਟੀਕਲ ਐਕਟੀਵਿਟੀਆਂ ਇੱਕ ਕਨਸਟੀਟਿਊਸ਼ਨਲ ਪੋਸਟ ਦੇ ਉੱਤੇ ਬੈਠੇ ਬੰਦੇ ਇਹ ਕਿਉਂ ਕਰ ਰਹੇ ਨੇ ਦਾ ਜਵਾਬ ਮੰਗੇ ਕੀ ਪ੍ਰੋਫਸਾ ਕੀ ਦਿੱਤਾ ਗਿਆ ਨੀ ਉਹਨਾਂ ਨੇ ਕਿਹਾ ਕਿ ਜੀ ਅਸੀਂ ਇਹਦੇ ਤੇ ਪ੍ਰੋਪਰ ਇਹਨਾਂ ਤੋਂ ਰਿਪਲਾਈ ਕਾਲ ਕਰਕੇ ਜੋ ਵੀ ਬਣਦੀ ਕਾਰਵਾਈ ਉਹ ਕਰਾਂਗੇ ਠੀਕ ਹੈ